ਇੱਕ ਜਾਂ ਦੋ ਸਟੇਸ਼ਨ ਹੁੰਦੇ ਆ ਜਾਂ ਤਿੰਨ ਹੋਣਗੀਆਂ। ਕਈ ਵਾਰੀ ਅੱਗ ਇੰਨੀ ਭਿਆਨਕ ਹੁੰਦੀ ਹੈ, ਐਟ ਏ ਟਾਈਮ ਪਹੁੰਚਣਾ ਉੱਥੇ, ਫਾਇਰ ਬ੍ਰਿਗੇਡ ਨੂੰ ਪਹੁੰਚਣ ਨੂੰ ਵੀ 10-15 ਮਿੰਟ ਤਾਂ ਲੱਗ ਹੀ ਜਾਂਦੇ। ਸੋ ਜੀ ਉਹ ਪਿੰਡ
ਬਹੁਤ ਵਧੀਆ ਲੱਗਦਾ ਜੀ, ਐਮਐਲਏ ਸਾਹਿਬ ਸਦਾ ਹੀ ਆਪਣੇ ਪਿੰਡਾਂ ਦੇ ਕੰਮਾਂ ਨੂੰ ਪਹਿਲ ਦਿੰਦੇ ਆ। ਹੁਣ ਆਹ ਟੈਂਕੀਆਂ ਦਿੱਤੀਆਂ, ਅੱਗ ਬੁਝਾਉਣ ਦਾ ਕੰਮ ਵੀ ਕਰਨਗੀਆਂ, ਹੋਰ ਕੰਮ ਲੈਣੇ ਪੰਚਾਇਤ ਨੇ, ਉਹ ਕੰਮ ਕਰਨਗੇ। ਬਹੁਤ ਮਜ਼ਬੂਤ ਬਣੀਆਂ, ਕੋਈ ਐ ਨਹੀਂ ਮਾੜੀਆਂ ਮੋਟੀਆਂ ਬਣੀਆਂ, ਬਹੁਤ ਮਜ਼ਬੂਤ ਤੇ ਬਹੁਤ ਸ਼ਾਨਦਾਰ ਟੈਂਕੀਆਂ ਬਣੀਆਂ।
ਮਤਲਬ ਲੱਗਦਾ ਕਿਤੇ ਨਾ ਕਿਤੇ ਫਸਟ ਹੋਊਗੀ ਹੈ ਨਾ ਇਹ, ਜੇ ਮੰਨ ਲਓ ਅੱਗ ਲੱਗ
ਹਾਂਜੀ, ਬਿਲਕੁਲ, ਇਹ ਸਾਰਿਆਂ ਨੂੰ ਪਹਿਲਾਂ ਇਹੀ ਪਹੁੰਚੂਗੀ, ਦੂਜਿਆਂ ਨੂੰ ਤਾਂ ਅਜੇ ਦੇਰੀ ਲੱਗ ਜਾਂਦੀ ਹੈ ਜਾਂ ਕੋਈ ਹੋਰ ਪ੍ਰਬੰਧ ਨਹੀਂ ਐਡੀ ਛੇਤੀ ਕਰ ਸਕਦੇ ਆਪਾਂ। ਇਹਨਾਂ ਨੇ ਪਹੁੰਚਣਾ ਛੇਤੀ ਪਹਿਲਾਂ, ਪਿੰਡ 'ਚ ਖੜੀ ਹੋਊਗੀ, ਪਿੰਡ 'ਚ ਹੀ ਲੈ ਸਕਦੇ ਆ।
ਜਿਹੜਾ ਸਰਕਾਰ ਦਾ ਉਪਰਾਲਾ?
ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਜੀ, ਜੋ ਪਿਛਲੀਆਂ ਸਰਕਾਰਾਂ ਨਾਲੋਂ ਪਹਿਲੀ ਵਾਰ ਇਤਿਹਾਸ 'ਚ ਹੋਇਆ, ਜੋ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਆਮ ਘਰਾਂ ਦੇ ਜੋ ਇੱਥੇ ਐਮਐਲਏ ਸਾਹਿਬਾਨ ਆਮ ਜਨਤਾ ਦੀ ਸਾਰ ਲੈਂਦੇ ਆ, ਗਰਾਊਂਡ ਲੈਵਲ ਤੇ ਕੰਮ ਕਰਦੇ ਆ। ਬਹੁਤ ਹੀ ਸ਼ਲਾਘਾਯੋਗ ਕਦਮ ਜੋ ਇਹ ਸਮੇਂ-ਸਮੇਂ ਤੇ ਹਲਕੇ ਦੇ ਲਈ ਸਰਦਾਰ ਐਮਐਲਏ ਅਮੋਲਕ ਸਿੰਘ ਕਰਦੇ ਰਹਿੰਦੇ ਆ ਜੀ। ਅੱਜ ਤਕਰੀਬਨ 11 ਪਿੰਡਾਂ ਨੂੰ ਫਾਇਰ ਬ੍ਰਿਗੇਡ ਟੈਂਕੀਆਂ ਦਿੱਤੀਆਂ, ਇਸ ਲਈ ਸਾਰੇ ਹੀ ਸਾਡੇ ਨਗਰ ਡੋਟ ਦੇ ਵਾਸੀਆਂ ਵੱਲੋਂ ਅਤੇ ਸਮੂਹ ਹਲਕੇ ਵੱਲੋਂ ਸਰਦਾਰ ਐਮਐਲਏ ਅਮੋਲਕ ਸਿੰਘ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕੀਤਾ ਜੀ।
ਕਿਵੇਂ ਲੱਗਦਾ ਜੀ ਇਹ, ਮਤਲਬ ਕਿੰਨੇ ਹਜ਼ਾਰ ਲੀਟਰ ਦੀ ਹੈਗੀ ਟੈਂਕੀ?
ਇਹ 4000 ਦੇ ਲਗਭਗ ਟੈਂਕੀ ਦੀ ਕਪੈਸਿਟੀ ਹੈਗੀ ਹੈ। ਟੈਂਕੀ ਵੀ ਬਹੁਤ ਵਧੀਆ ਬਣੀ ਹੋਈ ਹੈ। ਤੋ ਐਮਐਲਏ ਸਾਹਿਬ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹ ਜਿੰਨੇ ਵੀ ਹਲਕੇ ਦੇ ਵਿੱਚ ਜ਼ਰੂਰਤ ਸੀਗੀ, ਇਹ ਪਹਿਲੀ ਜ਼ਰੂਰਤ ਹੈ ਕਿਸਾਨਾਂ ਦੀ, ਜਿਹੜੀ ਮੁੱਖ ਰੱਖ ਕੇ ਇਹ ਕੰਮ ਕੀਤਾ ਗਿਆ।
ਇਹਦੇ ਨਾਲ ਪਾਣੀ ਨਾਲ ਕੰਟਰੋਲ ਹੋ ਜਾਏਗੀ?
ਇਹ ਹਾਂਜੀ, ਜ਼ਰੂਰ ਹੋਏਗੀ। ਜਦੋਂ ਕੋਈ ਮਤਲਬ ਸ਼ੁਰੂਆਤ ਵਿੱਚ ਹੁੰਦੇ ਆ, ਆਪਾਂ ਕਦੋਂ ਮਤਲਬ ਜੈਤੋ ਆ ਜਾਂ ਕੋਟੋਂ ਗੱਡੀਆਂ ਆਉਂਦੀਆਂ, ਉਦੋਂ ਤਾਂ ਅੱਗ ਬਹੁਤ ਜ਼ਿਆਦਾ ਲੰਬੀ ਲੰਘ ਜਾਂਦੀ ਹੈ। ਜੇ ਕੋਲੇ ਹੋਊਗੀ ਚੀਜ਼ ਤਾਂ ਉਦੋਂ ਨਾਲ ਦੀ ਨਾਲ ਕੰਟਰੋਲ ਕੀਤਾ ਜਾਂਦਾ ਜੀ।
ਇਹਦੀ ਸਾਂਭ ਸੰਭਾਲ ਦਾ?
ਇਹ ਸਾਂਭ ਸੰਭਾਲ ਆ ਜੀ, ਜਿਵੇਂ ਮੰਨ ਲਓ ਸਾਡਾ ਸਰਪੰਚ ਸਾਹਿਬ ਹੈਗਾ, ਸਾਡੇ ਗੁਰਦੁਆਰਾ ਦੀਆਂ ਅੱਗੇ ਵੀ ਦੋ ਕੁ ਟੈਂਕੀਆਂ ਆਈਆਂ, ਅਸੀਂ ਇਹਦੀ ਪੂਰੀ ਸੰਭਾਲ ਰੱਖਾਂਗੇ ਤੇ ਤਨ ਮਨ ਨਾਲ ਸੇਵਾ ਵੀ ਕਰਾਂਗੇ। ਨਾ ਕਦੇ ਜੇ ਕਿਸੇ ਹੋਰ ਆਂਢੀ ਗੁਆਂਢੀ ਪਿੰਡ ਨੂੰ ਵੀ ਜ਼ਰੂਰਤ ਹੋਈ ਤਾਂ ਅਸੀਂ ਉੱਥੇ ਵੀ ਲੈ ਕੇ ਜਾਇਆ ਕਰਾਂਗੇ।
ਜੀ, ਮਤਲਬ ਜੇ ਆਂਢ ਗੁਆਂਢ ਵੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਪ੍ਰੋਬਲਮ ਆ ਜਾਂਦੀ ਹੈ, ਤਾਂ ਜੇ ਸਾਰੀਆਂ ਇਕੱਠੀਆਂ ਜਾ ਵੜੀਆਂ ਤਾਂ ਕਦੇ ਬਾਹਰ ਦੀ ਲੋੜ ਨਹੀਂ ਪੈਣੀ।
ਹਾਂ, ਬਿਲਕੁਲ ਸਹੀ ਹੈ। ਕੋਈ ਇਕੱਠੀਆਂ ਹੋ ਗਈਆਂ, ਜਿਵੇਂ ਬਾਜਾਖਾਨਾ ਹੋ ਗਿਆ, ਡੋਟ ਹੋ ਗਿਆ, ਲਾਂਭ ਵਾਲੀ ਹੋ ਗਿਆ, ਜੋ ਪੰਜ ਛੇ ਗੱਡੀਆਂ ਹੋ ਗਈਆਂ, ਕੋਈ ਫਿਰ ਸਾਡੇ ਪਿੰਡ ਇੱਕ ਪਹਿਲਾਂ ਵੀ ਹੈਗੀ ਹੈ, ਇਹ ਕਰਕੇ ਕੋਈ ਦਿੱਕਤ ਨਹੀਂ ਆਉਣੀ ਇਸ ਕੰਮ 'ਚ। ਤੇ ਪ੍ਰਮਾਤਮਾ ਕਰੇ ਪਹਿਲਾਂ ਇਹ ਤਾਂ ਇਹੋ ਜਿਹਾ ਮੌਕਾ ਹੀ ਨਾ ਲਿਆਵੇ ਵੀ ਅੱਗ ਲੱਗੇ ਨਾ। ਅੱਜ ਆਪਣਾ ਕਿਸਾਨ ਦਾ ਇੱਕ ਪਹਿਲਾ ਮੁੱਦਾ ਆਉਂਦਾ ਵੀ ਆਰਥਿਕ ਤੰਗੀ ਹੋ ਜਾਂਦੀ ਜੇ ਕਿਸੇ ਦਾ ਨੁਕਸਾਨ ਹੁੰਦਾ।
ਜੀ।
ਧੰਨਵਾਦ।
4000 ਲੀਟਰ ਦੀ ਹੈ ਜੀ।
ਜੀ, ਠੀਕ ਹੈ।
ਤੇ ਫਸਟ ਹੈ। ਹਾਂ, ਫਸਟ ਹੈ ਜੀ। ਇਹ ਵੀ ਜੇ ਜਦੋਂ ਮੰਨ ਲਓ ਕੋਈ ਕਈ ਵਾਰੀ ਅੱਗ ਦੀ ਘਟਨਾ ਬਣਦੀ ਹੈ ਤੇ ਉੱਥੇ ਮੌਕੇ ਤੇ ਇੱਕ ਵਾਰੀ ਸਾਂਭ ਸੰਭਾਲ ਹੋ ਜਾਂਦੀ ਹੈ, ਜਿੰਨਾ ਚਿਰ ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਪਹਿਲਾਂ ਕੁਝ ਨਾ ਕੁਝ ਪ੍ਰਬੰਧ ਕੀਤਾ ਜਾ ਸਕਦਾ।
ਜਿਵੇਂ ਆਪਾਂ ਦੇਖਦੇ ਆ ਤੇ ਪਿਛਲੀ ਵਾਰ ਮਤਲਬ ਕਿ ਇਕੱਠੀ ਸੀਜ਼ਨ ਆਉਂਦਾ ਇਹ, ਕੋਈ ਹਨੇਰੀ ਆ ਜਾਂਦੀ ਆ, ਕੋਈ ਇਸ ਤਰ੍ਹਾਂ ਮੌਸਮ ਖਰਾਬ ਹੁੰਦਾ ਜਾਂ ਕੋਈ ਅੱਗਾਂ ਲੱਗ ਜਾਂਦੀਆਂ, ਉਸ ਟਾਈਮ ਫਿਰ ਕਿ ਫਾਇਰ ਬ੍ਰਿਗੇਡ ਦਾ ਦੂਰ ਕੋਟਕਪੂਰਾ ਪੈਂਦਾ ਆਪਣੇ ਜੈਤੋ, ਚਲੋ ਮੌਕੇ 'ਤੇ ਹੁੰਦੀ ਹੈ ਕਦੀ, ਸਾਰੇ ਪਿੰਡ ਨੂੰ ਕਵਰ ਨਹੀਂ ਕਰ ਸਕਦੀ ਉਹ। ਇਹਦੇ ਵਾਸਤੇ ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਜਿਹੜੇ ਪਿੰਡ ਰਹਿ ਗਏ ਉਹ ਵੀ ਮਤਲਬ ਕਿ ਕੁਛ ਆਪਦੇ ਕੋਲੋਂ ਟੈਂਕੀ ਹਰੇਕ ਪਿੰਡ 'ਚ ਹੈਗੀਆਂ ਹੀ ਆ, ਉਸ ਤੋਂ ਤਾਂ ਜੋੜੇ ਦੋ ਦੋ ਤਿੰਨ ਪਿੰਡ ਇੱਕ ਟੈਂਕੀ ਨਾਲ ਜੁੜੇ ਹੋਏ ਆ। ਪਰ ਅਸੀਂ ਜਿਹੜੇ ਪਿੰਡ ਰਹਿੰਦੇ ਕੋਈ ਉਹਨਾਂ ਨੂੰ ਵੀ ਅਪੀਲ ਕਰਦੇ ਵੀ ਇਹ 10-12 ਹਜ਼ਾਰ ਦਾ ਖਰਚਾ ਹੋਰ ਐਕਸਟਰਾ ਹੈਗਾ ਤੇ ਟੈਂਕੀ ਇੱਕ ਹੋਰ ਤਿਆਰ ਹੋ ਸਕਦੀ ਹੈ। ਤੇ ਪਿੰਡਾਂ 'ਚ ਤਕਰੀਬਨ ਟੈਂਕੀ ਆਪਣੇ ਹੈਗੇ ਹੀ ਹੈਗੇ ਆ। ਤੇ ਹੁਣ ਸ਼ਾਇਦ ਆਉਣ ਵਾਲੇ ਟਾਈਮ 'ਚ ਦੱਸਿਆ ਐਮਐਲਏ ਸਾਹਿਬ ਨੇ ਜਿਹੜੇ ਪਿੰਡ ਰਹਿ ਗਏ ਉਹਨਾਂ ਨੂੰ ਵੀ ਅਸੀਂ ਸਾਰਿਆਂ ਨੂੰ ਦੇ ਰਹੇ ਹਾਂ।
ਬਹੁਤ ਵਧੀਆ ਉਪਰਾਲਾ ਜੀ, ਪਿੰਡਾਂ ਨੂੰ ਇਹ ਮੇਨ ਸੀਗੀ ਲੋੜ, ਕਿਉਂਕਿ ਪਿਛਲੇ ਸਾਲ ਜੋ ਆਪਣੇ ਨਾ ਇੱਥੇ ਬਹੁਤ ਸਾਰੀਆਂ ਆਪਣੇ ਹਲਕੇ 'ਚ ਘਟਨਾਵਾਂ ਹੋਈਆਂ ਸੀ, ਜੋ ਅੱਗ ਨਾਲ ਕਾਫੀ ਲੋਕਾਂ ਦਾ ਨੁਕਸਾਨ ਹੋ ਗਿਆ ਸੀਗਾ, ਤੇ ਉਹਦੇ ਕਰਕੇ ਨਾ ਇਹ ਬਹੁਤ ਵਧੀਆ ਉਪਰਾਲਾ ਐਮਐਲਏ ਸਾਹਿਬ ਦਾ। ਹੁਣ ਲੋਕਾਂ ਨੂੰ ਕੁਛ ਰਾਹਤ ਮਿਲ ਸਕਦੀ ਹੈ, ਜਦੋਂ ਘਰੇ ਆਪਣੇ ਪਿੰਡ ਕੋਈ ਸਾਧਨ ਖੜਾ ਹੋਊਗਾ ਤੇ ਉਹਦੇ ਨਾਲ ਛੇਤੀ ਕੰਟਰੋਲ ਹੋ ਸਕਦਾ ਅੱਗ ਤੇ। ਕਿੱਥੇ ਅੱਗੇ ਸ਼ਹਿਰੋਂ ਕੋਈ ਆਉਣਾ ਸੀਗੀ ਕੋਈ ਸਾਧਨ, ਉਦੋਂ ਨੂੰ ਮੰਨ ਲਓ ਅੱਗ ਤੇ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ ਸੀ। ਇਸ ਕਰਕੇ ਇਹ ਬਹੁਤ ਵਧੀਆ ਉਪਰਾਲਾ ਐਮਐਲਏ ਸਾਹਿਬ ਦਾ। ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਨੂੰ ਵੀ ਇਹਨਾਂ ਨੇ ਇੱਕ ਦਿੱਤੀ ਹੈ ਅੱਗ ਬੁਝਾਉਣ ਵਾਸਤੇ ਟੈਂਕ।
ਜਿਵੇਂ ਆਪਣੇ ਹਲਕੇ ਦੇ ਵਿੱਚ ਜ਼ਿਆਦਾ ਪਿੰਡ ਹੈਗੇ ਆ, ਟੈਂਕੀਆਂ ਘੱਟ ਹੈ, ਇਹ ਫਿਰ ਕਿਵੇਂ ਕੰਟਰੋਲ?
ਇਹ ਹੈ ਇਦਾਂ ਹੀ ਜਿਵੇਂ ਹੌਲੀ ਹੌਲੀ ਸਾਰੇ ਐਮਐਲਏ ਸਾਹਿਬ ਕਹਿ ਰਹੇ ਆ ਵੀ ਸਾਰੇ ਪਿੰਡਾਂ ਨੂੰ ਹੀ ਪਹੁੰਚਾਈਆਂ ਜਾਣਗੀਆਂ। ਬਾਕੀ ਕੁਛ ਪਿੰਡ ਜਿਵੇਂ ਨੇੜੇ ਇੱਕ ਦੂਜੇ ਪਿੰਡਾਂ 'ਚ ਕਵਰ ਹੋ ਸਕਦਾ, ਕਿੱਥੇ ਆਪਣੇ ਪਿੰਡ ਜਮਾਂ ਹੀ ਹੈ ਨਹੀਂ ਸੀਗਾ ਆਪਣੇ ਹਲਕੇ 'ਚ, ਆਪਣੇ ਜੈਤੋ ਸ਼ਹਿਰ 'ਚ ਹੀ ਹੈ ਨਹੀਂ ਸੀਗੇ। ਉਹਦੇ ਕਰਕੇ ਹੁਣ ਪਿੰਡਾਂ 'ਚ ਆਉਣ ਨਾਲ ਬਹੁਤ ਫਰਕ ਪੈ ਜਾਣਾ, ਜਦੋਂ ਇੱਕ ਦੂਜੇ ਨੇੜੇ ਪਿੰਡਾਂ 'ਚ ਵੀ ਆਪਾਂ ਕਵਰ ਕਰ ਸਕਦੇ ਆ ਵਿੱਚ, ਤੇ ਇਸੇ ਕਰਕੇ ਨਾ ਵੀ ਬਹੁਤ ਫਰਕ ਪੈ ਜਾਣਾ ਗਾ। ਬਾਕੀ ਹੌਲੀ ਹੌਲੀ ਐਮਐਲਏ ਸਾਹਿਬ ਕਹਿੰਦੇ ਆ ਵੀ ਸਾਰੇ ਪਿੰਡਾਂ 'ਚ ਹੀ ਕੋਸ਼ਿਸ਼ ਸਾਡੀ ਵੀ ਅਸੀਂ ਦੇਵਾਂਗੇ।
ਇਹ ਇੱਕ ਬਹੁਤ ਵਧੀਆ ਉਪਰਾਲਾ, ਜਿਵੇਂ ਕਿ ਪਿਛਲੀ ਵਾਰੀ ਆਪਾਂ ਦੇਖਿਆ ਵੀ ਕਣਕਾਂ ਵੇਲੇ ਉਦੋਂ ਇੱਕੇ ਦਮ ਹੀ ਲਗਭਗ 4-5 ਪਿੰਡਾਂ 'ਚ ਅੱਗ ਲੱਗ ਗਈ ਸੀ, ਤੇ ਅਸੀਂ ਉਦੋਂ ਇਹ ਸੋਚਿਆ ਸੀਗਾ ਵੀ ਆਉਣ ਵਾਲੀ ਕਣਕ ਦੇ ਸੀਜ਼ਨ ਤੱਕ ਅਸੀਂ ਪਿੰਡਾਂ ਦੇ ਵਿੱਚ ਵੱਖ-ਵੱਖ ਪਿੰਡਾਂ ਨੂੰ ਇਹ ਟੈਂਕੀਆਂ ਬਣਾ ਕੇ ਦੇਵਾਂਗੇ ਤੇ ਫਾਇਰ ਬ੍ਰਿਗੇਡ ਦਾ ਵੀ ਕੰਮ ਕਰਨਗੀਆਂ ਤੇ ਵੈਸੇ ਵੀ ਸਹੂਲਤਾਂ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ।
ਅੱਛਾ, ਮੈਂ ਜੇਕਰ ਗੱਲ ਕੀਤੀ ਜਾਵੇ ਇਹਦੇ ਰੱਖ ਰਖਾਵ ਦੀ, ਤਾਂ ਇਹਦਾ ਰੱਖ ਰਖਾਵ ਕੌਣ ਕਰੇਗਾ ਜੀ?
ਇਹਨਾਂ ਦਾ ਰੱਖ ਰਖਾਵ ਪੰਚਾਇਤਾਂ ਹੀ ਕਰਨਗੀਆਂ ਜੀ। ਪੰਚਾਇਤਾਂ ਦੇ ਹਵਾਲੇ ਕੀਤੀਆਂ ਇਹ ਤਿੰਨ ਤਿੰਨ ਚਾਰ ਚਾਰ ਪਿੰਡਾਂ ਦੇ ਹਿਸਾਬ ਨਾਲ ਕੇਰਾਂ ਅਸੀਂ ਉਸ ਹਿਸਾਬ ਨਾਲ ਡਿਵਾਈਡ ਕੀਤੀਆਂ, ਤਾਂ ਜੋ ਨੇੜੇ ਉਸ ਪਿੰਡ ਤੇ ਜਦੋਂ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉੱਥੇ ਮੌਕੇ ਤੇ ਪਹੁੰਚ ਸਕਣ।
ਅਸੀਂ ਵੈਸੇ ਇਹ ਸਾਰੇ ਪਿੰਡਾਂ ਨੂੰ ਹੀ ਦੇਣੀ ਹੈ ਤੇ ਅੱਜ ਅਸੀਂ ਰਾਮਿਆਣਾ, ਮੱਤਾ, ਸਰਾਵਾਂ, ਚੰਦਭਾਣ, ਬਸ਼ਨੰਦੀ, ਬਾਜਾਖਾਨਾ, ਡੋੜ, ਰਮਾਣਾ, ਜੀਤ ਸਿੰਘ, ਰਣ ਸਿੰਘ ਵਾਲਾ, ਝੱਖੜ ਵਾਲਾ, ਢੈਪੀ ਤੇ ਹਾਂ ਢੈਪੀ ਇੱਥੋਂ ਤੱਕ ਤੇ ਢਿੱਲਵਾਂ, ਇੱਧਰਲੇ ਪਾਸੇ ਆ, ਢਿੱਲਵਾਂ, ਔਲਖ ਤੇ ਪੰਜ ਗਰਾਈ, ਤਕਰੀਬਨ ਇਹਨਾਂ ਪਿੰਡਾਂ ਨੂੰ ਦੇ ਰਹੇ ਹਾਂ ਅਸੀਂ ਸੈਂਟਰ ਬਣਾ ਕੇ ਇੱਕ ਪਿੰਡ ਦਾ, ਕਿਉਂਕਿ ਫਾਇਰ ਬ੍ਰਿਗੇਡ ਵਾਲੀ ਹੈ
ਜਿਹੜੀ ਇਹ ਟੈਂਕੀ ਹੈ, ਇਹ ਮਤਲਬ ਕਿੰਨੇ ਪਾਣੀ ਦੀ ਕਪੈਸਿਟੀ ਹੈ ਤੇ ਕਿੱਥੇ ਵਰਤੀ ਜਾਂਦੀ ਹੈ?
ਆਪਣੀ ਟੈਂਕੀ ਹੈ। ਇਹ 4000 ਲੀਟਰ ਹੈ। ਜਿਵੇਂ ਹੁਣ ਕਈ ਵਾਰੀ ਆਪਾਂ ਅਣਹੋਣੀ ਹੁੰਦੀ ਹੈ ਤੇ ਫਸਲ ਨੂੰ ਅੱਗ ਲੱਗ ਜਾਂਦੀ ਹੈ ਤੇ ਉਹਦੇ ਕਰਕੇ ਮਤਲਬ ਕੋਈ ਸਾਧਨ ਛੇਤੀ ਨਹੀਂ ਪਹੁੰਚ ਪਾਉਂਦਾ। ਅਸੀਂ ਇਹ ਕੋਸ਼ਿਸ਼ ਕੀਤੀ ਆ ਵੀ ਪਿੰਡਾਂ 'ਚ ਹੀ ਦੇ ਦਈਏ। ਹਾਂ ਸਰ, ਇਹ ਫਾਇਰ ਬ੍ਰਿਗੇਡ ਵਾਲੀ ਟੈਂਕੀ ਹੈ, ਉੱਤੇ ਆ ਤੁਸੀਂ ਵੇਖਿਆ ਹੀ ਹੋਣਾ ਲੱਗਿਆ ਇੱਧਰ ਹੋ ਤੇ ਆ ਲੱਗਿਆ ਹੋਇਆ ਸਾਰਾ ਸਿਸਟਮ। ਇਹ ਮਤਲਬ ਹਰ ਇੱਕ ਪਿੰਡ 'ਚ ਕੋਸ਼ਿਸ਼ ਆ ਸਾਡੀ ਦੇਣੀ ਹੈ। ਜਿੰਨਾ ਫੰਡ ਆਇਆ ਸੀ ਉਸ ਤਰੀਕੇ ਦੇ ਨਾਲ ਅਸੀਂ ਕੇਰਾਂ ਆਪਦੇ ਹਿਸਾਬ ਨਾਲ ਵੱਡਾ ਪਿੰਡ ਮੰਨ ਕੇ ਪਾਸੇ ਆਸੇ ਦੇ ਚਾਰ ਪਿੰਡ ਜੋੜ ਕੇ ਉਹਨਾਂ ਨੂੰ ਦਿੱਤੀ ਹੈ।
ਵੰਡ ਕਿਸ ਤਰ੍ਹਾਂ ਕੀਤੀ ਗਈ ਹੈ ਜੀ?
ਨਹੀਂ, 11 ਨਹੀਂ, ਟੈਂਕੀਆਂ ਤਾਂ 15 ਤੇ ਕੁਛ ਕੁ ਲੈ ਗਏ ਆ, ਕੁਛ ਕੁ ਕੱਲ੍ਹ ਨੂੰ ਲੈ ਜਾਣਗੇ ਕਿਉਂਕਿ ਖੜੀਆਂ ਵੀ ਹੈਗੀਆਂ ਜੀ ਇੱਥੇ। ਸੋ ਉਸੇ ਤਰੀਕੇ ਨਾਲ ਅਸੀਂ ਆਪਦੇ ਤਰੀਕੇ ਨਾਲ ਵੱਡਾ ਪਿੰਡ ਵੇਖ ਕੇ ਪਾਸੇ ਆਸੇ ਦੇ ਦੋ ਤਿੰਨ ਪਿੰਡ ਨਾਲ ਜੋੜ ਕੇ ਉਵੇਂ ਵੰਡੀ। ਟੋਟਲ ਆਪਣੇ 45-50 ਪਿੰਡ ਆ, 15 ਦੇ ਦਿੱਤੀਆਂ, ਤਿੰਨ ਤਿੰਨ ਪਿੰਡ ਜੋੜ ਤੇ। ਵਧੀਆ ਰਿਸਪੌਂਸ ਆ। ਤੁਸੀਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚ ਵੇਖਿਆ, ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ। 75% ਤੋਂ ਵੱਧ ਜਿਹੜੀਆਂ ਸੀਟਾਂ ਤੇ ਵੋਟਾਂ ਸਾਨੂੰ ਪਾਈਆਂ ਤੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ, ਸੋ ਉਸੇ ਤਹਿਤ ਅਸੀਂ ਤਾਂ ਆਪਦਾ ਕੰਮ ਕਰ ਰਹੇ ਹਾਂ। ਵਧੀਆ ਰਿਸਪੌਂਸ।
ਜਿਹੜੀ ਇਹ ਪਹਿਲ ਕਦਮੀ ਪਹਿਲਾਂ ਕਿਸੇ ਨੇ ਨਹੀਂ ਕੀਤੀ, ਕਿਉਂਕਿ ਕਿਸਾਨਾਂ ਵਾਸਤੇ ਕਿਸੇ ਦੀ ਮਤਲਬ ਅੱਗ ਲੱਗ ਜਾਂਦੀ ਸੀ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ, ਤੇ ਤੁਸੀਂ ਇਹਦੇ ਬਾਰੇ ਤੁਹਾਨੂੰ ਕਿਵੇਂ
ਮੈਂ ਕਿਉਂਕਿ ਫਾਇਰ ਬ੍ਰਿਗੇਡ ਇੱਕ ਜਾਂ ਦੋ ਸਟੇਸ਼ਨ ਹੁੰਦੇ ਆ ਜਾਂ ਤਿੰਨ ਹੋਣਗੀਆਂ, ਕਈ ਵਾਰੀ ਅੱਗ ਇੰਨੀ ਭਿਆਨਕ ਹੁੰਦੀ ਹੈ, ਐਟ ਏ ਟਾਈਮ ਪਹੁੰਚਣਾ ਉੱਥੇ ਫਾਇਰ ਬ੍ਰਿਗੇਡ ਨੂੰ ਪਹੁੰਚਣ ਨੂੰ ਵੀ 10-15 ਮਿੰਟ ਤਾਂ ਲੱਗ ਹੀ ਜਾਂਦੇ। ਸੋ ਜੇ ਉਹ ਪਿੰਡਾਂ ਦੇ ਨੇੜੇ ਹੋਣਗੇ ਤਾਂ ਆਸੇ-ਪਾਸੇ ਵਾਲੇ ਪਿੰਡਾਂ ਤੋਂ ਮੰਗਾ ਕੇ ਵੀ 4-5 ਟੈਂਕੀਆਂ ਮੰਗਾ ਕੇ ਵਧੀਆ ਸਰ ਜਾਣਾ ਇਹਦੇ। ਸੋ ਸਾਡਾ ਇਹੀ ਸੀਗਾ ਵੀ ਦੇਖੋ, ਸਰਕਾਰ ਨੇ ਜਦੋਂ ਅਣਹੋਣੀ ਹੁੰਦੀ ਆ ਉਦੋਂ ਮਗਰੋਂ ਵੀ ਸੋਚਣਾ ਹੀ ਹੁੰਦਾ। ਕੋਸ਼ਿਸ਼ ਕੀਤੀ ਆ ਵੀ ਪਹਿਲਾਂ ਉਹਨੂੰ ਵੱਧ ਤੋਂ ਵੱਧ ਕੰਟਰੋਲ ਕੀਤਾ ਜਾਵੇ, ਨੁਕਸਾਨ ਘੱਟ ਤੋਂ ਘੱਟ ਹੋਵੇ ਲੋਕਾਂ ਦਾ। ਉਸੇ ਤਹਿਤ ਹੀ ਅਸੀਂ ਦਿੱਤੀਆਂ। ਇਹਦੇ 'ਚ ਪੀਣ ਵਾਲਾ ਪਾਣੀ ਵੀ ਆ ਜਾਊਗਾ, ਨਾਲੇ ਫਾਇਰ ਬ੍ਰਿਗੇਡ ਦੇ ਤੌਰ ਤੇ ਵੀ ਯੂਜ਼ ਹੋ ਜਾਊ।
ਦੋਨੇ ਕੰਮ ਕਰੋ।
ਬਿਲਕੁਲ, ਦੋਨੇ ਕੰਮ।